Sanjha Ghar ਦੇ ਪਲੇਟਫਾਰਮ ਤੋਂ ਅੱਜ ਫਿਰ ਤੁਹਾਡੇ ਨਾਲ ਜੁੜ ਬੈਠੇ ਹਾਂ ਜੀ ਅਤੇ ਗੱਲਾਂ ਬਾਤਾਂ ਸਾਂਝੀਆਂ ਕਰੀਦੀਆਂ ਨੇ ਔਰ ਜੋ ਵੀ ਇੱਥੇ ਹੁੰਦਾ। ਅਤੇ ਮੇਰੇ ਖਿਆਲ 'ਚ ਹੁਣ ਇਹ ਗੱਲ ਆਪਣੀ ਪਹਿਲਾਂ ਡਿਸਕਸ ਹੋ ਵੀ ਜਾਂਦੀ ਹੈ, ਫਿਰ ਸੋਚੀਦਾ ਚਲੋ ਆਪਣਾ Sanjha Ghar ਨਾਲ ਜੁੜੇ ਸਾਡੇ ਸਾਰੇ ਭੈਣਾਂ ਭਰਾਵਾਂ ਨਾਲ ਵੀ ਇਹ ਗੱਲਾਂ ਸਾਂਝੀਆਂ ਕਰ ਲਈਏ।
ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰੇ ਜੁੜੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ ਸਾਡੇ ਵੱਲੋਂ।
ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਾਡੇ ਨਾਲ ਨਾ ਜਦੋਂ ਲੋਕ ਮਿਲਣ ਆਉਂਦੇ ਨੇ ਸਾਨੂੰ, ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਉਹ ਪਹਿਲਾਂ ਭਾਵੇਂ ਝਿਜਕ 'ਚ ਆਉਂਦੇ ਨੇ, ਫਿਰ ਹੌਲੀ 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 ਉਹ ਆਪਣੀਆਂ ਦਿਲ ਦੀਆਂ ਗੱਲਾਂ ਵੀ ਕਰਦੇ ਨੇ ਅਤੇ ਸਾਨੂੰ ਵੀ ਕੁਛ ਦੱਸਦੇ ਨੇ ਵੀ ਉਹ ਤੁਹਾਡੇ ਬਾਰੇ ਅਸੀਂ ਕੀ ਫੀਲ ਕਰਦੇ ਹਾਂ।
ਹਾਂਜੀ। ਹਾਂਜੀ।
ਇੱਕ ਕਾਮਨ ਜਿਹਾ ਜਿਹੜਾ ਕੁਐਸਚਨ ਮੇਰੇ ਖਿਆਲ ਤੁਹਾਨੂੰ ਵੀ ਹੋਇਆ, ਸਾਨੂੰ ਵੀ ਹੋਇਆ ਕਿ ਕਈ ਵਾਰ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਤਾਂ ਵੀਡੀਓ ਦੇ ਥੱਲੇ ਕਈ ਵਾਰੀ ਬੜੇ ਡਿਸਰਿਸਪੈਕਟਫੁਲ, ਬੜੇ ਨੈਗੇਟਿਵ ਕਮੈਂਟ ਆ ਜਾਂਦੇ ਨੇ।
ਹਾਂਜੀ, ਆਉਂਦੇ ਆ ਕਮੈਂਟ ਤਾਂ ਕਈ ਵਾਰ।
ਬਹੁਤ ਥੋੜ੍ਹੇ ਆਉਂਦੇ ਨੇ, ਮੈਂ ਕਹੂੰਗਾ ਕਿ ਅਸੀਂ ਜਦੋਂ ਦੇਖਦੇ ਹਾਂ ਕਿ ਬਹੁਤ ਥੋੜ੍ਹੇ ਆਉਂਦੇ ਨੇ।
ਹਾਂ, ਜ਼ਿਆਦਾ ਸੋਹਣੇ ਹੁੰਦੇ ਆ, ਰਿਸਪੈਕਟ ਵਾਲੇ ਹੁੰਦੇ ਆ, ਪੋਜ਼ਿਟਿਵ ਹੁੰਦੇ ਆ, ਪਰ ਥੋੜ੍ਹੇ ਜਿਹੇ ਆ ਜਾਂਦੇ ਨੈਗੇਟਿਵ ਵੀ।
ਹਾਂਜੀ, ਬਿਲਕੁਲ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਇੱਕ ਕੁਦਰਤ ਦਾ ਅਸੂਲ ਹੈ ਕਿ ਸਾਰਿਆਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ ਅਤੇ ਅਸੀਂ ਵੀ ਸਾਰਿਆਂ ਤੋਂ ਖੁਸ਼ ਨਹੀਂ ਹੋ ਸਕਦੇ।
ਹਾਂਜੀ,
ਅਤੇ ਇਹ ਜਿਹੜਾ ਆਪੋਜ਼ਿਟ ਚੀਜ਼ ਦੇ ਨੈਗੇਟਿਵ ਪੋਜ਼ੀਟਿਵ ਐਗਜਿਸਟ ਨਾਲ ਹੀ ਲਾਈਫ ਚੱਲਦੀ ਹੈ।
ਇਹ ਤਾਂ ਕੁਦਰਤ ਦਾ ਲਾਅ ਆ ਵੀ ਆਪੋਜ਼ਿਟ।
ਅਤੇ ਪਰ ਲੋਕਾਂ ਦਾ ਇੱਕ ਸਵਾਲ ਹੁੰਦਾ ਕਿ ਕਈ ਵਾਰ ਜਿਵੇਂ ਹਰਮਿੰਦਰ ਰੰਗ ਡਾਈ ਨਹੀਂ ਕਰਦੀ, ਅਤੇ ਉਹ ਕਈ ਵਾਰ ਤਾਂ ਇੱਥੋਂ ਤੱਕ ਵੀ ਕਹਿ ਦੇਣਾ ਜੀ ਦੇਖੋ ਧੌਲਾ ਝਾਟਾ ਸਿਰ 'ਤੇ ਚੁੰਨੀ ਨਹੀਂ ਲਈ, ਹਰ ਗੱਲ ਦੇ ਵਿੱਚ ਚੁੰਨੀ, ਅਤੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਵੀ ਪੜ੍ਹੀ ਦੀਆਂ ਨੇ।
ਹਾਂਜੀ। ਹਾਂ।
ਫਿਰ ਉਹਦੇ ਵਿੱਚ ਕਿਸੇ ਨੇ ਇਸ ਤਰ੍ਹਾਂ ਦੀ ਗੱਲ ਪੜ੍ਹੀ ਅਤੇ ਉਹਨੂੰ ਬੜਾ ਦੁੱਖ ਲੱਗਿਆ, ਜਿਨ੍ਹਾਂ ਨੂੰ ਸਾਡੇ ਨਾਲ ਪ੍ਰੇਮ ਹੁੰਦਾ ਕਿ ਭਾਜੀ ਇਹ ਤਾਂ ਬਹੁਤ ਗਲਤ ਲੈਂਗੁਏਜ ਵਰਤਦੇ ਨੇ। ਅਤੇ ਮੈਂ ਇਹਨਾਂ ਨੂੰ ਗੱਲ ਕਹੀ ਸੀ ਕਿ ਜਦੋਂ ਵੀ ਕੋਈ ਬੰਦਾ ਕਿਸੇ ਬਾਰੇ ਕੁਛ ਬੋਲਦਾ ਨਾ,
ਹਾਂਜੀ।
ਕਿਸੇ ਬਾਰੇ ਉਹ ਕੀ ਕਹਿੰਦਾ ਉਹ ਤਾਂ ਬਾਅਦ ਦੀ ਗੱਲ ਹੈ, ਐਕਚੁਅਲ 'ਚ ਪਹਿਲਾਂ ਉਹਦਾ ਆਪਣਾ ਪਤਾ ਲੱਗਦਾ ਕਿ ਉਹਦੀ ਆਪਣੀ ਹਾਲਤ ਕੀ ਹੈ।
ਹਾਂ, ਉਹਦਾ ਆਪਣਾ ਨਜ਼ਰੀਆ ਕੀ ਹੈ, ਹਾਲਤ ਕੀ ਹੈ, ਕਿਉਂਕਿ ਬੋਲੂ ਉਹੀ ਜਿਹੇ ਜਿਹੇ ਉਹਦੇ ਹਾਲਾਤ ਹੋਣਗੇ।
ਕਿਉਂਕਿ ਜੇ ਤੁਸੀਂ ਲਗਾਤਾਰ ਸਾਰਿਆਂ ਬਾਰੇ ਕਦੇ ਕਦਾਈ ਕੋਈ ਵੀ ਮਨੁੱਖ ਨੈਗੇਟਿਵਿਟੀ ਜਾ ਸਕਦਾ, ਪਰ ਉਹ ਸਿਆਣਾ ਮਨੁੱਖ ਇਹੀ ਹੁੰਦਾ ਕਿ ਉਹ ਉਹਨੂੰ ਪਬਲਿਕ ਨਹੀਂ ਕਰਦਾ।
ਹਾਂਜੀ। ਇਹ ਤੁਸੀਂ ਬਹੁਤ ਹੀ ਸੋਹਣੀ ਗੱਲ ਕਹੀ ਹੈ ਵੀ ਸਿਆਣਾ ਮਨੁੱਖ ਇਨਸਾਨ ਇਹੋ ਜਿਹੀ ਚੀਜ਼ ਨੂੰ ਕਦੇ ਪਬਲਿਕ ਨਹੀਂ ਕਰਦਾ, ਉਹ ਆਪਣੀ ਸਿਚੁਏਸ਼ਨ ਨੂੰ ਦੇਖਦਾ ਆ।
ਹਾਂ, ਪਰ ਜੇ ਉਹਦੇ ਕੋਲੋਂ ਨਹੀਂ ਰੁਕ ਹੋਇਆ, ਉਹ ਇੱਦਾਂ ਦੀ ਗੱਲ 'ਤੇ ਪਹੁੰਚ ਜਾਂਦਾ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਉਹਦੇ ਅੰਦਰ ਦੀ ਹਾਲਤ ਖਰਾਬ ਹੈ।
ਹਾਂਜੀ। ਬਹੁਤ ਜ਼ਿਆਦਾ ਖਰਾਬ ਆ।
ਜਿਹੜਾ ਪਹਿਲਾਂ ਹੀ ਵਿਚਾਰਾ ਮਾੜੀ ਹਾਲਤ 'ਚ, ਉਹ 'ਤੇ ਕਾਹਦਾ ਗੁੱਸਾ ਕਰਨਾ, ਹੈ ਨਾ?
ਹਾਂਜੀ। ਹਾਂ।
ਅਤੇ ਬਹੁਤ ਵਾਰੀ ਟੈਂਪਰੇਰੀ ਤੌਰ 'ਤੇ ਜੇ ਤੁਹਾਡਾ ਕਦੇ ਇੱਦਾਂ ਦਾ ਵਾਹ ਪੈਂਦਾ ਤਾਂ ਤੁਸੀਂ ਇੰਨਾ ਕੁ ਸੋਚ ਸਕਦੇ ਹੋ ਕਿ ਮੇਰਾ ਤਾਂ ਵਾਹ ਇਹਦੇ ਨਾਲ 5 ਮਿੰਟ ਦਾ, ਇਹਦੇ ਘਰਦਿਆਂ ਦਾ ਕੀ ਬਣਦਾ ਉਹ ਵਿਚਾਰਿਆਂ ਦਾ, ਹੈ ਨਾ?
ਹਾਂਜੀ। ਨਹੀਂ, ਤੁਸੀਂ ਨਾ ਜਦ ਆਪਾਂ ਪਹਿਲਾਂ ਪਹਿਲਾਂ ਵੀਡੀਓਜ਼ ਪਾਉਣ ਲੱਗੇ ਆ, ਤੇ ਕਈ ਵੀਡੀਓਜ਼ ਤੇ ਕਮੈਂਟ ਆਉਂਦੇ ਸੀਗੇ, ਪੜ੍ਹ ਕੇ ਇੱਕ ਦੋ ਵਾਰ ਪਹਿਲਾਂ ਪਹਿਲਾਂ ਮੈਨੂੰ ਹੋਇਆ, ਹੁਣ ਤਾਂ ਆਪਾਂ ਵੀ ਯੂਜ਼ ਟੂ ਹੋ ਗਏ, ਕਿਉਂਕਿ ਪੋਜ਼ਿਟਿਵ ਨੈਗੇਟਿਵ ਆਉਣੇ ਆ ਜਦ ਆਪਾਂ ਇਸ ਫੀਲਡ 'ਚ ਆ ਗਏ।
ਬਿਲਕੁਲ
ਪਰ ਤੁਸੀਂ ਇੱਕ ਗੱਲ ਕਹਿੰਦੇ ਹੁੰਦੇ ਹੋ ਵੀ ਜਿਹਨੇ ਨੈਗੇਟਿਵ ਕਮੈਂਟ ਕੀਤਾ ਔਰ ਵਿਦਆਊਟ ਵੀਡੀਓ ਦਾ ਥੀਮ ਸਮਝੇ ਬਿਨਾਂ ਕੀਤਾ ਕਮੈਂਟ, ਹਨਾ, ਕਈ ਵਾਰ ਉਹਨਾਂ ਨੇ ਪੂਰੀ ਸੁਣੀ ਵੀ ਨਹੀਂ ਹੁੰਦੀ, ਸਮਝੀ ਨਹੀਂ ਹੁੰਦੀ ਵੀਡੀਓ।
ਬਿਲਕੁਲ। ਨਾ ਨਾ, ਥੰਬਨੇਲ ਦੇਖ ਕੇ ਪਾ ਦਿੰਦੇ ਨੇ।
ਹਾਂਜੀ, ਜਿਨ੍ਹਾਂ ਨੇ ਉਹ ਪਾਇਆ ਹੁੰਦਾ। ਤੁਸੀਂ ਬਹੁਤ ਸੋਹਣੀ ਗੱਲ ਕਹਿੰਦੇ ਹੁੰਦੇ ਹੋ ਵੀ ਹਰਮਿੰਦਰ, ਬਾਹਲਾ ਇਹ ਗੱਲ ਨੂੰ ਧਿਆਨ ਨਹੀਂ ਦੇਈਦਾ, ਉਹ ਤਾਂ ਕਮੈਂਟ ਕਰਕੇ ਅਗਲੀ ਵੀਡੀਓ ਤੇ ਕਮੈਂਟ ਕਰਨ ਲੱਗ ਗਿਆ ਹੋਣਾ, ਹੁਣ ਉਹ ਅੱਗੇ ਤੁਰ ਗਿਆ ਹੋਣਾ ਆ।
ਬਿਲਕੁਲ, ਹਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹਾਂ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਜਿਹੜੀ ਤੁਹਾਡੀ ਵਾਲੀ ਗੱਲ ਆ ਉਹਦੇ ਨਾਲ ਜੁੜਦੀ ਜੁੜਦੀ ਕਿ ਮੈਂ ਆਪਣਾ ਭਾਣਜਾ ਹਰਮਨ, ਜਿਹਨੂੰ ਜਿੰਨਾ ਲਗਾਅ ਹੁੰਦਾ, ਇੱਕ ਵਾਰੀ ਮੇਰੇ ਕੋਲ ਮਾਮਾ ਜੀ ਕਹਿੰਦਾ ਮੈਨੂੰ ਗੁੱਸਾ ਚੜ੍ਹ ਜਾਂਦਾ।
ਹਾਂਜੀ। ਹਾਂ।
ਮੈਂ ਉਹਨੂੰ ਕਿਹਾ ਗੁੱਸਾ ਨਹੀਂ ਕਰੀਦਾ ਹੁੰਦਾ, ਕਿਉਂਕਿ ਤੁਸੀਂ ਇੱਕ ਗੱਲ ਨੋਟ ਕਰੋ, ਜਿਹੜੇ ਬੰਦੇ ਕਿਸੇ ਬਾਰੇ ਨੈਗੇਟਿਵ ਗੱਲ ਕਰਦੇ ਨੇ ਉਹ ਕਿੱਥੇ ਨੇ?
ਹਾਂਜੀ।
ਆਪਾਂ ਨੂੰ ਉਹਨਾਂ ਦਾ ਇਹ ਵੀ ਨਹੀਂ ਪਤਾ ਉਹ ਕੌਣ ਨੇ, ਕਿੱਥੇ ਨੇ, ਸਾਡੀ ਜ਼ਿੰਦਗੀ 'ਤੇ ਉਹਨਾਂ ਦਾ ਕੋਈ ਅਸਰ ਨਹੀਂ।
ਹਾਂਜੀ।
ਅਤੇ ਅਸੀਂ ਉਹਨਾਂ ਲਈ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਸ਼ਾਂਤੀ ਬਖਸ਼ੇ, ਕਿਉਂਕਿ ਜੇ ਕਿਸੇ ਦੇ ਅੰਦਰ ਇੰਨੀ ਨਫ਼ਰਤ ਹੈ ਕਿ ਉਹ ਸੋਸ਼ਲ ਮੀਡੀਆ 'ਤੇ ਲੋਕ ਰੀਲਾਂ ਰਾਹੀਂ ਕਿੱਡੀ ਨਫ਼ਰਤ ਕੱਢਦੇ ਨੇ, ਤਾਂ ਐਕਚੁਅਲ 'ਚ ਉਹ ਆਪਣੀ ਉਹ ਚੀਜ਼ ਟੇਢੇ ਢੰਗ ਨਾਲ ਕਹਿ ਰਹੇ ਨੇ ਜਿਹੜੀ ਉਹ ਸਿੱਧੀ ਨਹੀਂ ਕਹਿ ਸਕਦੇ, ਹੈ ਨਾ?
ਹਾਂਜੀ। ਹਾਂ, ਜਾਂ ਉਹ ਆਪ ਕੁਛ ਵੀ ਨਹੀਂ ਕਰ ਸਕਦੇ, ਹਨਾ, ਕਿਉਂਕਿ ਜਦ ਬੰਦਾ ਇਨਸਾਨ ਕੋਈ ਵੀ ਕਦਮ ਚੁੱਕਦਾ, ਕੋਈ ਵੀ ਕੰਮ ਕਰਦਾ, ਦੇਖੋ ਉਹਦੇ ਵਿੱਚ ਗਲਤੀਆਂ ਵੀ ਹੋਣੀਆਂ ਨੇ, ਸਹੀ ਗਲਤ ਉਹਨੇ ਹੋਣਾ।
ਕੁਛ ਵੀ ਨਹੀਂ ਹੋ ਰਿਹਾ ਉਹਨਾਂ ਤੋਂ। ਨਹੀਂ ਗਲਤੀ, ਮੈਂ ਤਾਂ ਗਲਤ ਠੀਕ ਤੋਂ ਵੀ ਕਈ ਵਾਰ ਕਹਿਣਾ ਨਾ ਕਿ ਗਲਤ ਠੀਕ ਕੁਛ ਨਹੀਂ, ਸਾਨੂੰ ਗਲਤ ਲੱਗਦਾ ਹੁੰਦਾ, ਸਾਡੇ ਐਂਗਲ ਤੋਂ ਲੱਗਦਾ ਹੁੰਦਾ, ਇਹ ਜ਼ਰੂਰੀ ਨਹੀਂ ਕਿ ਉਹ ਗਲਤ ਹੋਵੇ।
ਹਾਂਜੀ। ਹੂੰ।
ਪਰ ਉਹਦੇ ਵਿੱਚ ਮੈਂ ਇੱਕ ਗੱਲ ਕਹੀ ਸੀ ਵੀ ਜਿਹੜੇ ਲੋਕਾਂ ਨੂੰ ਉਹਦੇ ਵਿੱਚ ਪੋਜ਼ੀਟਿਵਿਟੀ ਨਜ਼ਰ ਆਈ, ਉਹਦਾ ਸਬੂਤ ਇਹ ਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿਆਰ ਕਰਨ ਵਾਲੇ ਲੋਕ ਉਹ ਵੀ ਸੋਸ਼ਲ ਮੀਡੀਆ ਰਾਹੀਂ ਆਏ ਨੇ।
ਬਹੁਤ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਰਾਹੀਂ ਮਿਲੇ ਨੇ।
ਅਸੀਂ ਇਹ ਦੇਖਦੇ ਹਾਂ ਕਿ ਸਾਡਾ ਪਰਿਵਾਰ ਜਿਹੜਾ ਆ ਉਹ ਆਲ ਓਵਰ ਵਰਲਡ ਬਣ ਗਿਆ।
ਹਾਂਜੀ।
ਕਦੇ ਸਾਡੇ ਕੋਲੋਂ ਕੋਈ ਤੁਹਾਨੂੰ ਮਿਲਾਵਾਂਗੇ, ਕੁਛ ਵੀਡੀਓ ਹੁਣ ਅਸੀਂ ਬਣਾਉਣੀਆਂ ਸ਼ੁਰੂ ਕਰਾਂਗੇ ਉਹਨਾਂ ਲੋਕਾਂ ਨਾਲ ਵੀ ਜਿਹੜੇ ਸਾਡੇ ਕੋਲ ਆ ਕੇ ਰਹਿੰਦੇ ਨੇ, ਜਿਹੜੇ ਸਾਨੂੰ ਫੋਨ ਕਰਦੇ ਨੇ, ਜਿਹੜੇ ਸਹਿਯੋਗ ਕਰਦੇ ਨੇ।
ਹਾਂਜੀ। ਜਾਂ ਜਿਹੜੇ ਸਿਰਫ ਇਸ ਲਈ ਆਉਂਦੇ ਆ ਵੀ 2 ਦਿਨ ਤੁਹਾਡੇ ਕੋਲ ਆ ਕੇ ਰਹਿਣਾ, ਤੁਹਾਡੀਆਂ ਗੱਲਾਂ ਸੁਣਨੀਆਂ ਨੇ, ਹਨਾ, ਤੁਹਾਡੀ।
ਹਾਂ, ਹੁਣ ਰਾਤ ਦੀ ਉਹ ਗੱਲ, ਮੈਂ ਇੱਕ ਰਾਤ ਦੀ ਘਟਨਾ ਤੈਨੂੰ ਚੇਤੇ ਹੀ ਹੈ ਕਿ ਇੱਕ ਆਪਣੇ ਕੁੜੀ ਆਈ ਹੈ ਚੰਡੀਗੜ੍ਹ ਤੋਂ, ਅਤੇ ਮੈਨੂੰ ਚੰਗਾ ਕੀ ਲੱਗਿਆ ਕਿ ਰਾਤ ਦੇ 10:30 ਵਜੇ ਆਮ ਤੌਰ 'ਤੇ ਇਹਨੂੰ ਗਿਣਿਆ ਨਹੀਂ ਜਾਂਦਾ, ਪਰ ਮੈਂ ਉਹਨੂੰ ਕੁੜੀ ਨੂੰ ਦਾਦ ਦੇ ਕੇ ਆਇਆ ਕਿ ਇੱਦਾਂ ਦੀ ਉਹ ਰਹੀ।
ਹਾਂਜੀ, ਉਹਨੇ ਫੋਨ ਕੀਤਾ ਹਨਾ।
ਉਹਨੇ ਫੋਨ ਕੀਤਾ ਕਿ ਮੈਂ ਚੰਡੀਗੜ੍ਹ ਤੋਂ ਸਪੈਸ਼ਲ ਤੁਹਾਨੂੰ ਮਿਲਣ ਆਈ ਹਾਂ, ਖਾਣਾ ਮੈਂ ਖਾ ਲਿਆ, ਪਰ ਕਰੀ ਮੈਂ ਤੁਹਾਨੂੰ ਮਿਲ ਸਕਦੀ ਹਾਂ?
ਹਾਂ, ਕਿ ਤੁਸੀਂ ਮਿਲ ਸਕਦੇ ਹੋ ਜਾਂ।
ਅਤੇ ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ ਉਦੋਂ ਮੇਰੀ ਅੱਖ ਲੱਗ ਚੁੱਕੀ ਸੀ
ਹਾਂਜੀ। ਜ਼ਿਆਦਾ।
ਅਤੇ ਮੇਰੇ ਕੋਲੋਂ ਕੀ ਆਇਆ ਕਿ ਨੋ ਨਹੀਂ ਆਈ ਕਿ ਠੀਕ ਆ ਜੀ ਮੈਂ ਆਉਣਾ।
ਅੱਛਾ, ਉਹਨਾਂ ਦੀ ਐਕਸਪੈਕਟੇਸ਼ਨ ਸੀ ਕਿ ਸ਼ਾਇਦ ਇਹ ਦੋਨੋਂ ਹੀ ਆਉਣਗੇ। ਕੁੜੀ ਨੇ ਜਾਂਦੀ ਸਾਰ ਪੁੱਛਿਆ ਦੀਦੀ, ਮੈਂ ਕਿਹਾ ਰਾਜੇ ਉਹ ਸੌਂ ਗਈ ਸੀ। ਕਹਿੰਦੀ ਫਿਰ ਸੌਂ ਤਾਂ ਤੁਸੀਂ ਵੀ ਗਏ ਹੋਵੋਗੇ, ਪਰ ਮੇਰੇ ਤੋਂ ਰਹਿ ਨਹੀਂ ਹੋਇਆ। ਮੈਂ ਕਿਹਾ ਮੈਨੂੰ ਚੰਗਾ ਲੱਗਿਆ। ਇੰਨੇ ਭਾਵਨਾ ਪ੍ਰੇਮ ਨਾਲ ਜਦੋਂ ਤੁਸੀਂ ਗੱਲ ਕਰਦੇ ਹੋ। ਹੁਣ ਤੁਸੀਂ ਦੇਖੋ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਜਿਹੜਾ ਅਸੀਂ ਅਕਲ ਸਿੱਖ ਲਈ ਸਮਾਜਿਕ ਤੌਰ 'ਤੇ, ਉਹਦੇ ਮੁਤਾਬਕ ਜੇ ਇਹ ਰੋਂਗ ਐਕਟ ਹੈ ਕਿ ਕਿਸੇ ਨੂੰ ਸੁੱਤੇ ਪਏ ਉਠਾਉਣਾ ਜਾਂ ਸਾਡੇ, ਪਰ ਉਹ ਕੁੜੀ ਸ਼ਾਇਦ ਮੇਰੇ ਅੰਦਰ ਇੰਨਾ ਨਾ ਜਗ੍ਹਾ ਬਣਾ ਪਾਉਂਦੀ ਜੇ ਉਹ ਨਾਰਮਲੀ ਫਾਰਮੈਲਿਟੀ ਨਾਲ ਮਿਲਦੀ।
ਹਾਂਜੀ।
ਮੈਨੂੰ ਲੱਗਿਆ ਕਿ ਨਹੀਂ, ਇਹਨੇ ਆਪਣੀ ਇੱਛਾ ਇਮਾਨਦਾਰੀ ਨਾਲ ਜ਼ਾਹਰ ਕੀਤੀ। ਅਤੇ ਫਿਰ ਇਸ ਵਿਸ਼ੇ 'ਤੇ ਸਾਡੀ ਗੱਲ ਵੀ, ਉਹਦੇ ਹਸਬੈਂਡ ਵੀ ਸੀ, ਪਰਿਵਾਰ ਵੀ ਸੀ। ਮੈਂ ਇਹਨਾਂ ਨੂੰ ਕਿਹਾ ਨਹੀਂ, ਮੈਨੂੰ ਚੰਗਾ ਲੱਗਿਆ, ਹੈ ਨਾ, ਮੈਨੂੰ ਚੰਗਾ ਲੱਗਿਆ।
ਹਾਂਜੀ, ਨਹੀਂ ਜਦ
ਫਿਰ ਖੁੱਲ੍ਹ ਕੇ ਗੱਲਾਂ ਵੀ ਹੋਈਆਂ ਇੱਕ ਘੰਟਾ। ਉਹਨੇ ਵੀ ਐਕਸਪ੍ਰੈਸ ਕੀਤਾ ਕਿ ਮੈਂ ਜ਼ਿੰਦਗੀ 'ਚ ਕੁਛ ਕਰਨਾ ਚਾਹੁੰਦੀ ਹਾਂ, ਪਰ ਕਿਉਂ ਕਈ ਵਾਰ ਇਹ ਲੱਗਦਾ ਕਿ ਸਮਾਜਿਕ ਤੌਰ 'ਤੇ ਅਸੀਂ ਕਿੰਨੇ ਬੰਨੇ ਹੋਏ ਹਾਂ।
ਹਾਂਜੀ।
ਸੋ ਜਿਹੜਾ ਅਦਰ ਓਪੀਨੀਅਨ ਹੈ, ਜਿੱਥੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ, ਅਦਰ ਓਪੀਨੀਅਨ ਦਾ ਜੇ ਤੁਸੀਂ ਬੇਲੋੜਾ ਫਿਕਰ ਕਰੋਗੇ ਤਾਂ ਜ਼ਿੰਦਗੀ 'ਚ ਤੁਸੀਂ ਕਦੇ ਵੀ ਨਹੀਂ ਜਿਉ ਸਕਦੇ। ਜਿਹੜਾ ਤੁਹਾਡਾ ਆਪਣਾ ਟੈਲੈਂਟ ਆ, ਜਿਹੜੀ ਤੁਹਾਡੀ ਆਪਣੀ ਕਾਬਲੀਅਤ ਆ, ਉਹ ਕਦੇ ਬਾਹਰ ਨਹੀਂ ਆ ਸਕਦੀ।
ਹਾਂਜੀ। ਹੂੰ।
ਸਾਨੂੰ ਆਪਾਂ ਹੁਣ ਇੱਕ ਦੂਜੇ ਨੂੰ ਸਹਿਯੋਗ ਦਿੰਦੇ ਹੀ ਹਾਂ। ਅਸੀਂ ਤਾਂ ਬਲਕਿ ਹੱਸਦੇ ਹਾਂ ਜੀ ਇਸ ਗੱਲ ਦੇ ਵਿੱਚ, ਜਦੋਂ ਇਸ ਤਰ੍ਹਾਂ ਦਾ ਕੋਈ ਕਮੈਂਟ ਲਿਖ ਦਿੰਦਾ।
ਹਾਂਜੀ, ਦੇ ਰਹੇ ਆ।
ਮੈਂ ਹਰਮਿੰਦਰ ਨੂੰ ਸਪੈਸ਼ਲ ਪੜ੍ਹਾਉਣਾ ਹੁੰਦਾ ਵੀ ਆਹ ਪੜ੍ਹੋ, ਸਾਡੀ ਟੀਮ ਦੇ ਮੈਂਬਰਾਂ ਲਈ ਕੋਈ ਲਿਖ ਦਿੰਦਾ, ਕੋਈ ਕੁਛ ਕਰ ਦਿੰਦਾ।
ਉਹ ਤਾਂ ਵੱਖਰੇ ਆ, ਜਦ ਮੇਰੇ ਲਈ ਲਿਖਦਾ ਹੁੰਦਾ ਉਦੋਂ ਤੁਸੀਂ ਸਪੈਸ਼ਲ ਦਿਖਾਉਂਦੇ ਹੋ।
ਪਰ ਇੱਕ ਪਾਸੇ ਜੇ ਕੋਈ ਦੇਖੋ, ਇੱਕ ਇਮਾਨਦਾਰੀ ਦੀ ਵੀ ਗੱਲ ਨਹੀਂ, ਇੱਕ ਕਮੈਂਟ ਕੋਈ ਨੈਗੇਟਿਵ ਲਿਖ ਦਿੰਦਾ, ਅਸੀਂ ਜਿਹੜੇ 100 ਕਮੈਂਟ ਤੇ 100 ਬਿਨਾਂ ਕਮੈਂਟ ਕੀਤੇ ਜਿਹੜੇ ਮਿਲਣ ਵਾਲੇ ਲੋਕ ਆਉਂਦੇ ਨੇ, ਅਸੀਂ ਜੇ ਉਸ ਕਮੈਂਟ ਨੂੰ ਅਹਿਮੀਅਤ ਦੇਵਾਂਗੇ ਤਾਂ ਉਹਨਾਂ ਦਾ ਨਿਰਾਦਰ ਵੀ ਕਰਾਂਗੇ,
ਹਾਂਜੀ। ਨਿਰਾਦਰ ਕਰਾਂਗੇ, ਨਾਲੇ ਸਾਡੇ ਕੋਲ ਉਹੀ ਟਾਈਮ ਆ, ਅਸੀਂ ਉਹ ਨੈਗੇਟਿਵ ਪਾਸੇ ਲਾ ਦੇਵਾਂਗੇ।
ਹੈ ਨਾ। ਬਿਲਕੁਲ। ਸੋ ਜਿਹੜਾ ਅਗੇਨ ਤੁਹਾਨੂੰ ਕਈ ਵਾਰ ਫੀਲ ਹੁੰਦਾ ਕਿ ਬਹੁਤ ਲੋਕ ਨੇ, ਉਹ ਕਹਿੰਦੇ ਨੇ ਅਸੀਂ ਆਪਣੀ ਗੱਲ ਕਹਿਣੀ ਚਾਹੁੰਦੇ ਹਾਂ, ਝਿਜਕਦੇ ਹਾਂ, ਸਾਨੂੰ ਕੋਈ ਕਹਿ ਨਾ ਦੇਵੇ, ਅਤੇ ਕੋਈ ਇੱਕ ਬੰਦਾ ਲਿਆ ਦਿਓ ਪੂਰੀ ਜ਼ਿੰਦਗੀ ਦੇ ਵਿੱਚ ਜਿਹਦੇ ਬਾਰੇ ਸਾਰੇ ਲੋਕਾਂ ਦੀ ਇੱਕ ਰਾਏ ਹੋਵੇ, ਹੋ ਨਹੀਂ ਸਕਦੀ।
ਹੂੰ।
ਇਹ 'ਚ ਲੋਕਾਂ ਦਾ ਕਸੂਰ ਨਹੀਂ ਹੈ, ਪਰਮਾਤਮਾ ਦੀ ਸਾਜੀ ਹੋਈ ਜਿਹੜੀ ਦੁਨੀਆ ਆ ਉਹਦਾ ਸੈਟਅਪ ਇਹੀ ਹੈ ਕਿ ਸਾਡੇ
ਸਾਰੇ ਆਪਾਂ ਅਲੱਗ-ਅਲੱਗ ਆ, ਯੂਨੀਕ ਆ, ਕਿਸੇ 'ਚ ਕੁਛ ਵਧੀਆ, ਕੁਛ ਦੂਜੇ ਨੂੰ ਘਟੀਆ ਲੱਗਦਾ, ਪਰ ਉਹ ਘਟੀਆ ਨਹੀਂ ਹੁੰਦਾ।
ਬਿਲਕੁਲ
ਸੋ ਵਾਕਈ ਆ ਵੀ ਪਰਮਾਤਮਾ ਨੇ ਜਿਹੋ ਜਿਹੀ ਦੁਨੀਆ ਸਾਜੀ ਆ, 100% ਸਾਰੇ ਇੱਕ ਪੇਜ ਤੇ ਕਦੇ ਨਹੀਂ ਹੋ ਸਕਦੇ।
ਬਿਲਕੁਲ, ਕਿਉਂਕਿ ਮਨੁੱਖ ਦੀ ਹਾਲਤ ਇਹੋ ਜਿਹੀ ਹੋਈ ਪਈ ਹੈ, ਕਈ ਵਾਰ ਤੁਸੀਂ ਕਈ ਵਾਰ ਕਿਸੇ ਦੀ ਗੱਲ ਸੁਣ ਕੇ ਵੀ ਅੰਦਾਜ਼ਾ ਨਹੀਂ ਲੱਗਦਾ ਕਿ ਮਤਲਬ ਆਪਣੇ ਹੁਣ ਸਾਂਝੇ ਘਰ ਦੇ ਵਿੱਚ ਪਹਿਲਾਂ ਰੋਡ ਦੇ ਉੱਤੇ ਬੋਰਡ ਲੱਗਿਆ ਹੈ,
ਹਾਂਜੀ।
ਬ੍ਰੇਕਫਾਸਟ, ਲੰਚ, ਡਿਨਰ, ਫਿਰ ਗੇਟ 'ਤੇ ਲੱਗਿਆ ਹੋਇਆ, ਫਿਰ ਸਾਹਮਣੇ Sanjha Ghar ਸਵਾਦਿਸ਼ਟ ਭੋਜਨ ਲੱਗਿਆ ਹੋਇਆ।
ਹਾਂ। ਹਾਂਜੀ। ਹਾਂਜੀ।
ਕਈ ਵਾਰ ਉਹ ਗੱਡੀ ਖੜ੍ਹਾ ਕੇ ਉਤਰ ਕੇ ਕਹਿਣਗੇ ਇੱਥੇ ਖਾਣ ਨੂੰ ਮਿਲ ਜਾਂਦਾ ਕੁਛ।
<laughs>
ਹੁਣ ਕੀ ਕਹਾਂਗੇ ਉੱਥੇ? ਇਹਦਾ ਮਤਲਬ they are in lost situation. ਉਹ ਆਪਣੇ ਮਨ ਦੇ ਵਿੱਚ ਇੰਨੇ ਉਲਝੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਹਾਂਜੀ, ਹਾਂ।
ਤੇ ਮੈਂ ਕਈ ਵਾਰ ਕਹਿਣਾ ਨਾ ਵੀ ਜਿਹਦੇ ਵਿਚਾਰੇ ਦੀ ਪਹਿਲਾਂ ਹੀ ਮਾੜੀ ਹਾਲਤ ਹੈ ਤੇ ਉਹਦੇ ਤੇ ਤੁਸੀਂ ਇਤਰਾਜ਼ ਕਰੋ, ਇਹ ਤਾਂ ਫਿਰ ਆਪਣੇ ਵੀ ਮਾੜੀ ਗੱਲ ਆ ਨਾ।
ਹਾਂ ਹਾਂ, ਉਹ 'ਤੇ ਇਤਰਾਜ਼ ਕਰਨਾ ਬਣਦਾ ਹੀ ਨਹੀਂਗਾ, ਕਿਉਂਕਿ ਉਹਨੂੰ ਕੁਛ ਵੀ ਨਹੀਂ ਆਸੇ ਦਾ।
ਜੇ ਤੁਸੀਂ ਇਤਰਾਜ਼ ਕਰੋਗੇ, ਜੇ ਤੁਸੀਂ ਕਿਸੇ ਦੇ ਨੈਗੇਟਿਵ ਪੁਆਇੰਟ ਤੇ ਇਤਰਾਜ਼ ਕਰੋਗੇ, ਇਹਦਾ ਮਤਲਬ ਤੁਸੀਂ ਵੀ ਨੈਗੇਟਿਵ ਹੋ।
ਹਾਂ ਹਾਂ।
ਉਹਦਾ ਕਾਰਨ ਇਹ ਹੈ ਕਿ ਇੱਕ ਬੰਦੇ ਦਾ ਦਿਮਾਗ ਸਹੀ ਕੰਮ ਨਹੀਂ ਕਰ ਰਿਹਾ। ਉਹ ਜਦੋਂ ਕਿਸੇ ਆਮ ਬੰਦੇ ਕੋਲ ਜਾਂਦਾ, ਉਹ ਉਹਦੇ ਤੇ ਇਤਰਾਜ਼ ਕਰੂਗਾ ਵੀ ਇਹ ਐਂ ਕਿਉਂ ਬੋਲੀ ਜਾਂਦਾ। ਜਦੋਂ
ਸ਼ਿਕਾਇਤ ਕਰਤੀ ਨਾ, ਜਿਹੜੇ ਤੁਸੀਂ ਉੱਥੇ ਕੋਟਸ ਲਿਖੇ ਹੋਏ ਨੇ ਵੀ ਨਰਕ ਤੇ ਸਵਰਗ ਦਾ ਫਰਕ ਕੀ ਆ।
ਹਾਂ, ਅਸੀਂ ਕੁਦਰਤੀ ਨਰਕ ਚੱਲ ਜਾਂਦੇ ਹਾਂ।
ਅਸੀਂ ਵੀ ਨਰਕ 'ਚ ਚਲੇ ਗਏ ਜਦ ਅਸੀਂ ਸ਼ਿਕਾਇਤ 'ਚ ਪਹੁੰਚ ਗਏ।
ਨਹੀਂ, ਮੰਨ ਲਓ ਉਹ ਬੰਦਾ ਜਿਹਦੀ ਦਿਮਾਗੀ ਹਾਲਤ ਠੀਕ ਨਹੀਂ, ਉਹਨੂੰ ਆਪਾਂ ਡਾਕਟਰ ਕੋਲ ਲੈ ਜਾਂਦੇ ਹਾਂ।
ਹਾਂਜੀ।
ਉਹ ਡਾਕਟਰ ਜਾ ਕੇ ਉਹਨੂੰ ਗਾਲਾਂ ਕੱਢਦਾ, ਉਹ ਗਾਲਾਂ ਤੋਂ ਅੰਦਾਜ਼ਾ ਲਾਉਂਦਾ ਵੀ ਇਹਨੂੰ ਦਵਾਈ ਕਿਹੜੀ ਦੇਣੀ ਚਾਹੀਦੀ ਆ, ਉਹ ਗਾਲ ਦੀ ਪਰਵਾਹ ਨਹੀਂ ਕਰਦਾ।
ਹਾਂ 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 ਹਾਂ।
ਇਸ ਤਰ੍ਹਾਂ ਤੁਹਾਨੂੰ ਇਹ ਸਾਡਾ ਜਿੰਨਾ ਵੀ ਤੁਹਾਨੂੰ ਨੈਗੇਟਿਵ ਰਿਸਪੌਂਸ ਸਮਾਜ ਕੋਲੋਂ ਮਿਲਦਾ, ਉੱਥੋਂ ਤੁਹਾਨੂੰ ਇਹ ਅੰਦਾਜ਼ਾ ਲਾਉਣ ਦੀ ਲੋੜ ਆ ਕਿ ਇਸ ਬੰਦੇ ਨਾਲ ਮੈਂ ਡੀਲ ਕਿਵੇਂ ਕਰਨਾ, ਇਹਨੂੰ ਮੈਂ ਕਿੰਨੀ ਕੁ ਅਹਿਮੀਅਤ ਦੇਣੀ ਹੈ ਜਾਂ ਨਹੀਂ ਦੇਣੀ।
ਹਾਂਜੀ।
ਕਈ ਵਾਰ ਅਸੀਂ ਬਹੁਤ ਛੋਟੀ ਛੋਟੀਆਂ ਗੱਲਾਂ ਨੂੰ ਵੱਡੇ ਮਸਲੇ ਬਣਾ ਲੈਂਦੇ ਹਾਂ। ਸੋ ਸਾਡਾ ਕਹਿਣਾ ਇਹ ਆ ਕਿ ਇਸੇ ਪਲੇਟਫਾਰਮ ਤੋਂ ਜਿੱਥੇ 5-7% ਕੋਈ ਨੈਗੇਟਿਵ ਰਿਸਪੌਂਸ ਵੀ ਆਉਂਦਾ, ਉੱਥੇ 80-90% ਜਿਹੜਾ ਪੋਜ਼ੀਟਿਵ ਆਉਂਦਾ, ਉਹਨੂੰ ਅਸੀਂ ਕਿਵੇਂ ਇਗਨੋਰ ਕਰ ਦਈਏ। ਇਹ ਪੈਕੇਜ ਦੇ ਰੂਪ 'ਚ ਆਉਣਾ
ਉਹ ਤਾਂ ਆਉਣਾ ਹੀ ਆ, ਪੈਕੇਜ ਤਾਂ ਪੂਰਾ ਹੀ ਲੈਣਾ ਪੈਣਾ ਜੀ।
ਜ਼ਿੰਦਗੀ ਦੇ ਵਿੱਚ। ਇਹ ਆਪਾਂ ਦੇਖਦੇ ਹਾਂ ਨਾ ਕਿ ਜ਼ਿੰਦਗੀ ਦੇ ਵਿੱਚ ਜੋ ਵੀ ਤੁਹਾਨੂੰ ਮਿਲਣਾ ਹੈ, ਉਹ ਪੈਕੇਜ ਦੇ ਰੂਪ 'ਚ ਹੀ ਮਿਲਣਾ।
ਹਾਂ ਹਾਂ।
ਸੋ ਅਸੀਂ ਸਵਾਗਤ ਕਰਦੇ ਹਾਂ ਜੀ ਸਾਰੇ ਕਮੈਂਟਾਂ ਦਾ, ਚੰਗੀ ਤਰ੍ਹਾਂ ਅਸੀਂ ਪੜ੍ਹਦੇ ਵੀ ਹਾਂ ਅਤੇ ਅਸੀਂ ਵਿਚਾਰਦੇ ਵੀ ਹਾਂ।
ਹਾਂਜੀ।
ਇੱਕ ਨਿਰਭਰ ਇਹ ਨਹੀਂ ਕਿ ਜੇ ਕਿਸੇ ਨੇ ਕੋਈ ਨੈਗੇਟਿਵ ਲਿਖਿਆ ਉਹਦੇ ਵਿੱਚ ਟੋਟਲੀ ਰੋਂਗ ਹੀ ਹੋਵੇ, ਉਹਦੇ ਵਿੱਚ ਕਈ ਵਾਰ ਸੱਚਾਈ ਵੀ ਹੁੰਦੀ ਹੈ।
ਸੱਚਾਈ ਹੁੰਦੀ ਆ, ਕਾਫੀ ਗੱਲਾਂ ਅਸੀਂ ਸਿੱਖਦੇ ਹਾਂ ਉਹਦੇ ਵਿੱਚੋਂ ਵੀ, ਸਾਨੂੰ ਪਤਾ ਲੱਗਦਾ ਆ ਵੀ ਵਾਕਈ ਇਹ ਸਾਡੀ ਕੋਈ ਕਮੀ ਰਹਿ ਗਈ ਆ।
ਬਿਲਕੁਲ। ਕਈ ਵਾਰ ਇਹ ਹੁੰਦਾ ਵੀ ਆਪਾਂ ਕੁਛ ਹੋਰ ਕਿਹਾ ਹੋਵੇ, ਉਹ ਸੁਣਿਆ ਕਿਸੇ ਹੋਰ ਢੰਗ ਨਾਲ ਗਿਆ ਹੋਵੇ, ਹੈ ਨਾ।
ਇਹ ਗੱਲ ਜ਼ਰੂਰੀ ਆ ਕਹਿਣੀ, ਕਿਉਂਕਿ ਕਈ ਵਾਰ ਬਿਹਾਈਂਡ ਦਾ ਸੀਨ ਉਹਨਾਂ ਨੂੰ ਨਹੀਂ ਪਤਾ ਹੁੰਦਾ।
ਕਿਉਂਕਿ ਕਈ ਵਾਰ ਨਾ ਕਿਸੇ ਬੁੱਧ ਪੁਰਸ਼ ਨੇ ਵੀ ਕਿਹਾ ਸੀ ਵੀ ਮੈਂ ਉਹਨਾਂ ਗੱਲਾਂ ਲਈ ਤਾਂ ਜ਼ਿੰਮੇਵਾਰ ਹਾਂ ਜਿਹੜੀਆਂ ਮੈਂ ਕਹੀਆਂ, ਪਰ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ ਜੋ ਤੁਸੀਂ ਸੁਣੀਆਂ।
ਹਾਂਜੀ। ਜੋ ਸੁਣਿਆ, ਹਾਂ।
ਕਿਉਂਕਿ ਸੁਣਨ ਵਾਲੇ ਨੂੰ ਕੁਛ ਹੋਰ ਵੀ ਸੁਣ ਸਕਦਾ, ਦੇਖਣ ਵਾਲੇ ਨੂੰ ਕੁਛ ਹੋਰ ਵੀ ਦਿਖ ਸਕਦਾ। ਆਪਾਂ ਹੁਣ ਥੋੜ੍ਹੇ ਦਿਨ ਪਹਿਲਾਂ ਕਿਹਾ ਹੀ ਸੀ ਨਾ ਕਿ ਅੱਖੀਂ ਦੇਖਿਆ ਅਤੇ ਕੰਨੀਂ ਸੁਣਿਆ ਵੀ ਹੋ ਸਕਦਾ ਸੱਚ ਨਾ ਹੋਵੇ।
ਹਾਂਜੀ। ਹੋ ਨਹੀਂ, ਤੁਹਾਡੀ ਇਹ ਗੱਲ ਦੇ ਨਾਲ ਮੈਨੂੰ ਇੱਕ ਗੱਲ ਯਾਦ ਆ ਗਈ, ਉਹ ਚੁਟਕਲੇ ਦੇ ਰੂਪ ਦੇ ਵਿੱਚ ਹੀ ਆ। ਜਿਵੇਂ ਕਹਿੰਦੇ ਉਹ ਟ੍ਰੇਨ ਸਟੇਸ਼ਨ ਤੇ 100 ਬੰਦੇ ਗੱਡੀ ਦੇ ਥੱਲੇ ਆ ਗਏ ਤੇ ਇੱਕ ਬਚ ਗਿਆ। ਉਹਨੂੰ ਬਾਅਦ ਚ ਉਹਨਾਂ ਨੇ ਪੁੱਛਿਆ ਵੀ ਤੂੰ ਕਿਵੇਂ ਬਚ ਗਿਆ ਤੇ 100 ਕਿਵੇਂ ਥੱਲੇ ਆ ਗਏ? ਕਹਿੰਦੇ ਵੀ ਉੱਥੇ ਅਨਾਉਂਸਮੈਂਟ ਹੋਈ ਸੀ ਕਿ ਜੇ ਗਾੜੀ ਇਸ ਪਲੇਟਫਾਰਮ ਪਰ ਆ ਰਹੀ ਆ, ਇਦਾਂ ਦੀ ਕੋਈ ਅਨਾਉਂਸਮੈਂਟ ਹੋਈ। ਤੇ ਕਹਿੰਦੇ ਫੇਰ ਕੀ ਹੋਇਆ?
ਹੂੰ
ਕਹਿੰਦੇ ਬੰਦੇ ਸਾਰੇ ਪਲੇਟਫਾਰਮ ਤੇ ਖੜੇ ਸੀ, ਉਹ ਉੱਤਰ ਕੇ ਪਟੜੀ ਤੇ ਆ ਗਏ। ਉਹ ਕਹਿੰਦੇ ਫਿਰ ਤੂੰ ਕਿਵੇਂ ਬਚਿਆ?
ਹੂੰ।
ਉਹ ਕਹਿੰਦਾ ਮੈਂ ਪਟੜੀ ਤੇ ਪਿਆ ਸੀ ਮਰਨ ਲਈ, ਮੈਂ ਉੱਠ ਕੇ ਪਲੇਟਫਾਰਮ ਤੇ ਚਲੇ ਗਿਆ।
<laughs>
ਦੇਖੋ, ਗੱਲ ਹੋ ਗਈ ਨਾ, ਕਿਹਨੇ ਕਿਵੇਂ ਸੁਣਿਆ।
ਬਿਲਕੁਲ। ਤੇ ਇਹ ਜੀ ਗੱਲਾਂ ਬਾਤਾਂ। ਸੋ ਪਹਿਲਾਂ ਤਾਂ ਚੰਗਾ ਲੱਗਦਾ ਕਿ ਜਦੋਂ ਵੀ ਕੋਈ ਸਾਨੂੰ ਮਿਲਣ ਆਉਂਦਾ, ਉਹ ਇਹ ਗੱਲ ਕਹਿੰਦਾ ਕਿ Sanjha Ghar ਸੱਚੀ ਮੁੱਚੀ ਸਾਂਝਾ ਇਸ ਕਰਕੇ ਲੱਗਦਾ ਕਿ ਅਸੀਂ ਦਿਲ ਦੀ ਗੱਲ ਕਰ ਸਕਦੇ ਹਾਂ, ਅਤੇ ਸਾਨੂੰ ਚੰਗਾ ਲੱਗਦਾ ਜੀ। ਜੇ ਤੁਸੀਂ ਦਿਲ ਦੀ ਗੱਲ ਕਰਦੇ ਹੋ ਤਾਂ ਅਸੀਂ ਵੀ ਦਿਲੋਂ ਹੀ ਗੱਲ ਕਰਦੇ ਹਾਂ। ਦਿਲ ਦੀਆਂ ਗੱਲਾਂ ਤੋਂ ਬਿਨਾਂ ਸਾਡੇ ਤੋਂ ਗੱਲ ਵੀ ਨਹੀਂ ਹੁੰਦੀ।
ਹਾਂ,
ਸੋ ਸੋਚਿਆ ਕਿ ਇਹ ਗੱਲ ਨੂੰ ਆਪਾਂ ਸਾਰਿਆਂ ਨਾਲ ਸਾਂਝੀ ਕਰ ਲਈ ਜਾਵੇ।
ਹਾਂਜੀ, ਅਸੀਂ ਸਾਰਿਆਂ ਦੇ ਕਮੈਂਟ ਜ਼ਰੂਰ ਪੜ੍ਹਦੇ ਹਾਂ।
ਹਾਂ ਬਿਲਕੁਲ, ਅਸੀਂ ਸਾਰਿਆਂ ਨੂੰ welcome ਵੀ ਕਰਦੇ ਹਾਂ, ਕਿਉਂਕਿ ਅਸੀਂ ਉਸ ਨੂੰ ਅਹਿਮੀਅਤ ਦਈਏ ਨਾ ਦਈਏ, ਇਹ ਸਾਡੀ ਆਪਣੀ ਆਜ਼ਾਦੀ ਹੈ, ਹੈ ਨਾ।
ਹਾਂ, ਸਾਡੀ ਆਜ਼ਾਦੀ ਵੀ ਹੈ, ਸਾਡੀ ਸਿਚੁਏਸ਼ਨ ਵੀ ਆ, ਹਨਾ, ਬੰਦੇ ਦੀ ਆਪਣੀ ਸਿਚੁਏਸ਼ਨ ਵੀ ਹੁੰਦੀ ਆ।
ਬਿਲਕੁਲ। ਹਾਂ ਨਹੀਂ, ਉਹ ਵੀ ਇੱਕ ਆਜ਼ਾਦੀ 'ਚੋਂ ਹੀ ਆਉਂਦਾ ਨਾ ਗੱਲ ਕਿ ਸਾਨੂੰ ਗੱਲ ਕਹਿਣ ਦੀ ਵੀ ਆਜ਼ਾਦੀ ਚਾਹੀਦੀ ਹੈ, ਸਾਡੇ ਨਾਲ ਸਾਨੂੰ ਇਹ ਵੀ ਆਜ਼ਾਦੀ ਰੱਖਣੀ ਪੈਣੀ ਹੈ ਕਿ ਮੇਰੀ ਗੱਲ ਸੁਣੀ ਜਾਵੇ ਨਾ ਸੁਣੀ ਜਾਵੇ, ਫਿਰ ਦੂਜੇ ਦੀ ਆਜ਼ਾਦੀ ਹੈ, ਹੈ ਨਾ।
ਹਾਂ ਹਾਂ, ਹਾਂਜੀ, ਫਰੀਡਮ ਤੇ ਰਿਸਪੌਂਸਿਬਿਲਿਟੀ ਨਾਲ ਦੀ ਨਾਲ ਚੱਲਣੀ ਹੈ।
ਸੋ ਨੈਗੇਟਿਵ ਰਿਸਪੌਂਸ ਤੋਂ ਕਦੇ ਵੀ ਡਰੋ ਨਾ, ਕਿਉਂਕਿ ਜੇ ਤੁਸੀਂ ਨੈਗੇਟਿਵ ਰਿਸਪੌਂਸ ਤੋਂ ਡਰ ਗਏ, ਜਿਹੜਾ ਤੁਹਾਨੂੰ ਪੋਜ਼ੀਟਿਵ ਰਿਸਪੌਂਸ ਮਿਲਣਾ ਤੁਸੀਂ ਉਹ ਵੀ ਮਿਸ ਕਰ ਜਾਣਾ।
ਹੂੰ।
ਇਹ ਕੀ ਹੈ ਇਹਦੇ ਵਿੱਚ?
ਹਾਂਜੀ।
ਜੇ ਤੁਸੀਂ ਇਹ ਚੈੱਕ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਪਸੰਦ ਕਰਦਾ, ਤੁਹਾਡੀ ਗੱਲ 'ਚ ਕੋਈ ਦਮ ਹੈ, ਤਾਂ ਤੁਹਾਨੂੰ ਇਹ ਚੀਜ਼ ਨਾਲ ਲੈਣੀ ਪੈਣੀ ਹੈ ਕਿ ਤੁਹਾਨੂੰ ਕੌਣ ਨਾ ਪਸੰਦ ਕਰਦਾ ਉਹ ਵੀ ਆਊਗਾ, ਅਤੇ ਦੋਹਾਂ ਨੂੰ ਆਉਣ ਦਿਓ।
ਹੂੰ। ਹੂੰ।
ਫਿਰ ਕੁੱਲ ਮਿਲਾ ਕੇ ਇੱਕ ਅਸੀਂ ਕਹਿ ਸਕਦੇ ਹਾਂ ਜੀ, ਮੈਂ ਕਹਿੰਦਾ ਨਾ ਵੀ ਇੱਕ ਕਾਰੋਬਾਰ ਹੈ, ਜੇ ਤੁਹਾਡਾ ਨੈਗੇਟਿਵ ਅਤੇ ਪੋਜ਼ੀਟਿਵ ਦੇ ਵਿੱਚ ਰੇਸ਼ੋ ਪੋਜ਼ੀਟਿਵ ਦੀ ਵੱਧ ਗਈ, ਇਹਦਾ ਮਤਲਬ ਤੁਸੀਂ ਪ੍ਰੋਫਿਟ 'ਚ ਹੋ।
ਹਾਂਜੀ ਹਾਂਜੀ, ਨਦੀਨ ਘਟੀ ਜਾਣਾ ਦਿਨੋਂ ਦਿਨ ਹੈ।
ਤਾਂ ਫਿਰ ਹਾਂ, ਕਿਉਂਕਿ ਨਦੀਨ ਆਉਣਾ ਹੀ ਹੈ, ਜੇ ਫਸਲ ਬੀਜੋਗੇ ਨਦੀਨ ਆਉਣਾ ਆ।
ਹਾਂਜੀ। ਹਾਂ,
ਜੇ ਤੁਹਾਡੀ ਫਸਲ ਨਦੀਨ ਨਾਲੋਂ ਜ਼ਿਆਦਾ, ਇਹਦਾ ਮਤਲਬ ਤੁਸੀਂ ਪ੍ਰੋਫਿਟ 'ਚ ਹੋ।
ਪ੍ਰੋਫਿਟ ਜੀ।
ਸੋ ਇਸ ਕਰਕੇ ਇਹ ਜਿਹੜਾ ਵੀ ਜ਼ਿੰਦਗੀ 'ਚ ਕੁਛ ਹੋਣਾ, ਜ਼ਿੰਦਗੀ ਨੂੰ ਟੋਟਲ ਸਵੀਕਾਰ 'ਚ ਸੁੱਖ ਹੈ। ਇਹ ਜ਼ਿੰਦਗੀ ਦਾ ਇੱਕ ਛੋਟਾ ਜਿਹਾ ਪੱਖ ਹੈ, ਇਹਨੂੰ ਵੀ ਟੋਟਲ ਸਵੀਕਾਰ 'ਚ ਸੁੱਖ ਹੈ।
ਹਾਂਜੀ।
ਹੁਣ ਕਿਸੇ ਵੀ ਬੰਦੇ ਦਾ ਤੁਹਾਨੂੰ ਇੱਕ ਪੱਖ ਚੰਗਾ ਲੱਗਦਾ, ਹੁਣ ਉਹਦੇ 'ਚ ਕੋਈ ਇਹੋ ਜਿਹੀ ਵੀ ਹੋ ਸਕਦੀ ਆ, ਅਸੀਂ ਆਪਸ ਵਿੱਚ ਵੀ ਸਾਡਾ ਸਾਰਾ ਇੱਕ ਦੂਜੇ ਲਈ ਸੁੱਖਦਾਇਕ ਥੋੜ੍ਹੀ ਹੁੰਦਾ, ਦੁੱਖਦਾਇਕ ਵੀ ਹੁੰਦਾ।
ਹਾਂ ਹਾਂ, ਹੁੰਦੇ ਹੁੰਦੇ
ਪਰ ਜਦੋਂ ਅਸੀਂ
ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਇੱਕ ਦੂਜੇ ਦੀਆਂ ਲੱਗਦੀਆਂ ਵੀ ਇਹਦੀ ਇਹ ਹੈਬਿਟ ਨਹੀਂ ਠੀਕ, ਇਹਦੀ ਇਹ ਹੈਬਿਟ ਨਹੀਂ ਠੀਕ।
ਹਾਂ, ਇਹਦੇ 'ਤੇ ਵੀ ਆਪਾਂ ਗੱਲ ਕਰਾਂਗੇ ਕਿ ਕਿਵੇਂ ਸਵੀਕਾਰ ਕੀਤਾ ਜਾਂਦਾ ਹੈ।
ਹਾਂਜੀ।
ਸੋ ਇਹੋ ਜਿਹੀਆਂ ਗੱਲਾਂ ਬਾਤਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਸਤਿ ਸ਼੍ਰੀ ਅਕਾਲ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।